ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ, ਤੇ ਜੇ ਭਗਤੇ ਵਾਲੇ ਪਾਸੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਉਦੋਂ ਦੋ ਕਿਲੋਮੀਟਰ ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤਾਜੀ ਸੂਈ ਸਵਾਈ ਝੋਟੀ ਵਿਖਾਉਣੀ ਆ, ਉਹ ਉਧਰ ਖੜੀ ਆ, ਤਾਜੀ ਸੂਈ ਵੀ ਆ, ਤੇ ਦੋ ਇੱਧਰ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਮੁੱਲ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਸੁਣ ਹੀ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਆਪ ਨੂੰ ਬਾਘਾ ਪੁਰਾਣਾ ਪੈਂਦੀ ਹੈ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਕਿਹੜੇ ਪਾਸੋਂ ਲੱਗੀ ਹੈ, ਕਿੰਨਵਾਂ ਸੂਆ?
ਇੱਥੇ ਲੱਗ ਜੀ। ਇਹ ਬਈ ਅਗਲੇ ਨੇ ਤਾਂ ਆਪਾਂ ਨੂੰ ਦੂਜਾ ਸੂਆ ਦੱਸੀ ਹੈ, ਕੋਈ ਭਲਾਈ ਤੀਜਾ ਮੰਨ ਲੇ, ਰਾਤ ਹੀ ਸੂਈ ਹੈ ਵੈੜ।
ਹੂੰ, ਸਹੀ ਹੈ। ਜੇਰ ਪੈ ਗਈ,
ਜੇਰ ਜੂਰ ਦੀ ਜਮਾਂ ਕੰਪਲੀਟ, ਆਪਣੇ ਕੋਲ ਵੀਡੀਓ ਵੀ ਹੈਗੀ ਹੈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਅਗਲੇ ਨੇ ਤਾਂ ਸਤਾਈ ਅਠਾਈ ਕਿਲੋ ਦੱਸਿਆ, ਪਰ ਜੇ ਆਪਣੇ ਕੋਲੇ ਗਾਂ ਖੜਦੀ ਹੈ ਤੇਈ ਚੌਵੀ ਕਿਲੋ ਦੁੱਧ ਚਵਾ ਦਾਂਗੇ।
ਤੇਈ ਚੌਵੀ ਕਿਲੋ।
ਹਾਂਜੀ, ਵੈੜ ਵੱਡੀ ਬਹੁਤ ਆ, ਬਾਕੀ ਸੀਲ ਬਹੁਤ ਆ,
ਕੱਢੀਏ ਬਾਤ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ ਆ, ਅਗਲੇ ਕਹਿੰਦੇ ਸਤਾਈ ਅਠਾਈ ਲੀਟਰ ਦੁੱਧ ਚੋਇਆ, ਪਰ ਬਾਈ ਕਹਿੰਦਾ ਜੇ ਆਪਣੇ ਘਰੇ ਖੜਦੀ ਆ ਦੋ ਦਿਨ ਤੇ ਆਪਾਂ ਤੇਈ ਚੌਵੀ ਕਿਲੋ ਚਵਾ ਕੇ ਦੇ ਦਿਆਂਗੇ।
ਥੋੜਾ ਜਿਹਾ ਡਰਦੀ ਆ,
ਵੱਡੀ ਵਹਿੜ ਆ। ਇੱਕ ਦੋਸਤੋ ਨਾਲ ਰੋਡ ਲੰਘਦਾ, ਨਾਲ ਹੀ ਪੈਲਸ ਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਸ਼ੋਰ ਸ਼ਰਾਬਾ ਸੁਣੀ ਜਾਂਦਾ ਹੋਣਾ, ਤਾਂ ਥੋੜਾ ਜਿਹਾ ਕਰਦੀ ਆ। ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਵੱਡਾ ਕੱਦ ਆ, ਵਜਨ ਚੰਗਾ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣਾ ਵੱਡਾ ਹਵਾਨਾ ਤਿਆਰ ਕੀਤਾ। ਮਗਰ ਇਹਦੇ ਵੱਛਾ, ਜੇਰ ਦੀ ਚਾਰ ਛਪੇਰੋਂ ਬਾਈ ਕਹਿੰਦਾ ਓਕੇ ਜਮਾਂ, ਜੇਰ ਦੀ ਵੀ ਗਾਰੰਟੀ, ਥਣਾਂ ਦੀ ਵੀ ਗਾਰੰਟੀ, ਭਾਰ ਪਿੱਛੇ ਦੀ ਵੀ ਗਾਰੰਟੀ। ਤਾਂ ਹੀ ਮੈਂ ਕਿਹਾ ਕਿ ਚਾਰ ਛਪੇਰੋਂ ਸਾਰੇ ਪਾਸੋਂ ਬਾਈ ਕਹਿੰਦਾ ਗਾਰੰਟੀ ਆ। ਜੇਰ ਦੀ ਵੀਡੀਓ ਹੈਗੀ ਆ, ਜਿਹਦੇ ਪਸੰਦ ਆਊ ਤੁਹਾਨੂੰ WhatsApp ਤੇ ਬਾਈ ਵੀਡੀਓ ਸੈਂਡ ਕਰ ਦੂ।
ਬਾਕੀ ਸੀਲ ਸਾਊ ਬਹੁਤ ਆ ਜੀ।
ਸੀਲ ਪੂਰੀ ਆ, ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਆਪਾਂ ਧਾਰਾਂ ਵੀ ਮਾਰ ਦਿੰਦੇ ਆ,
ਮੋਟਾ ਮੋਟਾ ਥਾਣਾ, ਗੁਲਾਬੀ ਥਾਣਾ, ਹੱਥ ਦੀ ਚਵਾਈ ਵਾਲਾ ਆ। ਦੋਸਤੋ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਆ। ਹੂੰ, ਬਾਕੀ ਤੁਹਾਨੂੰ ਹਾਂ ਸਹੀ ਆ ਦੋਸਤੋ, ਤਾਜੀ ਸੂਈ ਆ, ਕੋਈ ਭੈਣ ਭਰਾ ਨਾ ਮੰਨੇ ਕਿ ਬਾਹਲੇ ਦਿਨ ਹੋ ਗਏ ਹੁਣ, ਇਹਦੀ ਗਰੰਟੀ ਆ।
ਬੋਲਾ ਹੀ ਆ ਇਹ ਟੋਪੀ ਦਾ।
ਬਾਕੀ ਆ ਤੁਸੀਂ ਸਾਫ਼ ਜਾਲਾ ਵੇਖ ਸਕਦੇ ਆ, ਮਾਰੀ ਜਾਂਦੀ ਆ, ਜੇਰ ਦੀ ਓਕੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜਿਨ੍ਹਾਂ ਤੋਂ ਲਈ ਉਹ ਦੱਸੇ ਸਤਾਈ ਅਠਾਈ ਕਿਲੋ ਦੁੱਧ ਪਿਆ ਜੂ, ਪਰ ਬਾਈ ਕਹਿੰਦਾ ਤੇਈ ਚੌਵੀ ਕਿਲੋ ਤਾਂ ਮੈਂ ਵੀ ਚਵਾ ਕੇ ਦੇ ਦੂੰ, ਬੇਫਿਕਰ ਹੋ।
ਬਾਕੀ ਵੈੜ ਵੱਡੀ ਬਹੁਤ ਆ
ਹਾਂ, ਬਾਕੀ ਵੈੜ ਵੱਡੀ ਹੈ, ਜਾਇਜ਼ ਹੈ ਮੁੱਲ ਬਾਈ
ਬਈ। ਜੇ ਕਿਸੇ ਕੋਲ ਹੋਰ ਹੁੰਦੀ ਤਾਂ ਨੱਬੇ ਪਚਾਨਵੇਂ ਕਰਨਾ ਸੀ, ਆਪਾਂ ਸਤੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਸਤੱਤਰ ਹਜ਼ਾਰ ਦੇ। ਦੋਸਤੋ ਜਿਹੜੇ ਹਿਸਾਬ ਨਾਲ ਵੀਰ ਦੁੱਧ ਦੀ ਗਾਰੰਟੀ ਦਿੰਦਾ, ਬਾਕੀ ਵਹਿੜ ਵੱਡੀ ਆ, ਹਵਾਨਾ ਸੋਹਣਾ ਵੱਡਾ। ਬਾਕੀ ਹੁਣ ਰੁੱਤ ਵਧੀਆ ਆ ਗਈ, ਸਿਆਲ ਆ ਗਈ। ਜੇ ਸਿਆਲਾਂ 'ਚ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਤੇਈ ਚੌਵੀ ਕਿਲੋ ਦਰਮਿਆਨੀ ਜੀ ਸੇਵਾ ਤੇ, ਫਿਰ ਦੇਣਾ ਵੀ ਕਿਹੜੀ ਨੇ ਆ। ਫਿਟਿੰਗ ਵਾਲਾ ਹਵਾਨਾ, ਵੱਡੀ ਵਹਿੜ, ਵਜਨ ਵਾਲੀ, ਜਾਇਜ਼ ਜਿਹਾ ਮੁੱਲ ਸਤੱਤਰ ਹਜ਼ਾਰ। ਆ ਤੁਸੀਂ ਜਾਲਾ ਵੇਖ ਲਓ, ਸਾਫ਼ ਕਰ ਮਾਰ ਗਈ ਆ, ਕਿਉਂਕਿ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਸਾਰਿਆਂ ਨੂੰ ਪਤਾ ਕਿ ਜੇਰ ਤੋਂ ਬਾਅਦ ਜਦੋਂ ਜੇਰ ਕੰਪਲੀਟ ਪੈ ਜਾਂਦੀ ਆ ਨਾਰਮਲ, ਉਦੋਂ ਬਾਅਦ ਚ ਪਸ਼ੂ ਜਾਲਾ ਮਾਰਦਾ ਹੀ ਮਾਰਦਾ। ਇਹ ਦੋਸਤੋ ਗਰੰਟੀ ਆ। ਬਾਕੀ ਵੀਡੀਓ ਹੈਗੀ ਆ, ਫੋਟੋ ਹੈਗੀਆਂ, ਅਗਲਾ ਤਸੱਲੀ ਕਰ ਲੇ। ਦੋ ਨੰਬਰ ਤੇ ਆ ਜਾਈਏ ਵੀਰ।
ਇਹਦਾ ਵੀ ਬਈ ਆਪਾਂ ਨੂੰ ਦੂਜਾ ਸੂਆ ਦੱਸਿਆ ਹੈਗਾ, ਕੋਈ ਭਲਾਈ ਤੀਜਾ ਮੰਨ ਲੇ।
ਹੂੰ
ਸੂਈ ਨੂੰ ਅੱਜ ਛੇਵਾਂ ਦਿਨ ਆ, ਮਗਰ ਵੱਛੀ ਆ, ਨਾੜੂਆ ਨਾਲ ਆ ਵੱਛੀ ਦੇ।
ਠੀਕ ਹੈ।
ਤੇ ਹੁਣ ਇਸ ਟਾਈਮ ਅਠਾਰਾਂ ਲੀਟਰ ਦੁੱਧ ਦੇ ਤਿਆਰ ਆ।
ਕਿੰਨਾ ਕੁ ਪਿਆ ਜੂ
ਦੁੱਧ ਬਈ ਅਗਲੇ ਨੇ ਤਾਂ ਇੱਕੀ ਕਿਲੋ ਕਿਹਾ ਪਹਿਲੇ ਸੂਏ, ਜੇ ਹਿਸਾਬ ਨਾਲ ਹੁਣ ਅਠਾਰਾਂ ਕਿਲੋ ਆ ਤੇ ਵੀਹ ਬਾਈ ਤਾਂ ਲਿਊ।
ਹੂੰ ਹਾਂ, ਦੋ ਤਿੰਨ ਕਿਲੋ ਤਾਂ ਆਰਾਮ ਨਾਲ ਹੀ ਵੱਧ ਜਾਣਾ।
ਹਾਂ,
ਕੱਢੀਏ ਬਾਹਰ ਨੂੰ। ਇੱਕ ਨੰਬਰ ਤੇ ਮਗਰ ਵੱਛਾ, ਦੋ ਨੰਬਰ ਤੇ ਮਗਰ ਵੱਛੀ। ਇੱਕ ਨੰਬਰ ਦਾ ਵੀ ਦੁੱਧ ਮੱਝਾਂ ਵਰਗਾ ਆਊ, ਕਿਉਂਕਿ ਥੋੜੀ ਜਿਹੀ ਕ੍ਰੋਸ ਅੰਗ ਚ ਪੈਂਦੀ ਆ ਤੇ ਦੁੱਧ ਬਹੁਤ ਦੱਸਦਾ ਬਾਈ। ਸਤਾਈ ਅਠਾਈ ਲੀਟਰ ਦੁੱਧ ਪਿਛਲੇ ਸੂਏ ਦਿੱਤਾ, ਤੇਈ ਚੌਵੀ ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਮੇਰੀ ਗਾਰੰਟੀ ਆ। ਆਹ ਦਰਮਿਆਨੀ ਜੀ ਵਹਿੜ ਆ, ਅਠਾਰਾਂ ਕਿਲੋ ਤਾਂ ਇਹਦੇ ਥੱਲੇ ਬਾਈ ਕਹਿੰਦਾ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਤਿਆਰ ਆ ਦੁੱਧ, ਬੌਲੇ ਤੋਂ ਸਾਫ਼ ਹੋ ਗਈ ਆ। ਤੇ ਜੇ ਇਹ ਅਠਾਰਾਂ ਕਿਲੋ ਪਿਆਈ ਜਾਂਦੀ ਇਹਨੇ ਤਾਂ ਤੇਈ ਚੌਵੀ ਕਿਲੋ ਆਰਾਮ ਨਾਲ ਪਿਆ ਦੇਣਾ। ਬਾਕੀ ਐਡੀ ਵਹਿੜ ਜੇ ਤੇਈ ਚੌਵੀ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਇਹਦੇ ਥੱਲੇ ਅਠਾਰਾਂ ਕਿਲੋ ਤਿਆਰ ਆ। ਸੁਬਾਹ ਵੀ ਚੋਲੇ ਅਗਲਾ, ਸ਼ਾਮ ਨੂੰ ਵੀ ਚੋਲੇ। ਜੇ ਕੋਈ ਮਾੜੀ ਮੋਟਾ ਅਗਲੇ ਨੂੰ ਸ਼ੱਕ ਰਹਿ ਗਈ, ਅਗਲੇ ਦਿਨ ਭਾਵੇਂ ਫੇਰ ਆ ਜੇ ਅਗਲਾ, ਫੇਰ ਚੋਲੇ ਆ ਕੇ। ਅਠਾਰਾਂ ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛੀ ਆ। ਤੋਰ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਆ ਦੋਸਤੋ ਇਹਦੀ ਵੱਛੀ ਆ, ਤਾਂ ਨਾੜੂਆ ਵੇਖ ਲਓ, ਨਾਲ ਹੀ ਆ ਮਗਰ ਵੱਛੀ। ਅਠਾਰਾਂ ਕਿਲੋ ਤਿਆਰ ਹੈ, ਵੀਹ ਬਾਈ ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। ਬਾਕੀ ਤਾਜੀ ਸੂਈ ਆ, ਦੋ ਤਿੰਨ ਕਿਲੋ ਦੁੱਧ ਤਾਂ ਹੋਰ ਵਧਾ ਦੇਣਾ। ਅੱਜ ਅਠਾਰਾਂ ਕਿਲੋ ਜਿਹੜਾ ਤੁਸੀਂ ਜੋਖ ਲੈਣਾ ਤਿਆਰ ਹੈ। ਸੁਬਾਹ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚੁਆਈ ਸਾਰਾ ਦਿਨ ਪਿਆ।
ਸੀਲ ਸਾਊ ਇਹ ਵੀ ਬਹੁਤ, ਦੋਨੀ ਪਾਸੇ ਬਹਿ ਕੇ ਚੋਨੇ ਆ।
ਠੀਕ ਹੈ। ਸੀ ਸੌ ਬਾਈ ਕਹਿੰਦਾ ਇਹ ਵੀ ਬਹੁਤ ਆ, ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਆ। ਅਠਾਰਾਂ ਕਿਲੋ ਆ ਜੋਖ ਕੇ ਲੈ ਜੇ ਅਗਲਾ। ਸਾਢੇ ਕੁ ਨੌ ਵਜੇ ਵੀਡੀਓ ਬਣਾ ਰਹੇ ਆ, ਸੁਬਾਹ ਸਾਢੇ ਨੌ ਵਜੇ। ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ। ਸੀ ਸੌ ਫੁੱਲ ਆ, ਭਾਵੇਂ ਦੋਵੇਂ ਪਾਸੇ ਬਹਿ ਕੇ ਅਗਲਾ ਚਵਾਈ ਕਰ ਲੇ। ਬਾਈ ਕਹਿੰਦਾ ਅਸੀਂ ਵੀ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਆ। ਜਾਇਜ਼ ਜਿਹਾ ਮੁੱਲ ਕਮਲੇ ਦਾ,
ਇਹਦਾ ਜੀ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਉਹ ਸਤੱਤਰ ਦੀ, ਸਤਾਹਠ ਦੀ।
ਹਾਂਜੀ,
ਠੀਕ ਹੈ ਦੋਸਤੋ, ਮਾਨਤਾਨ ਹੋ ਜੂ। ਦੋ ਨੰਬਰ ਸਤਾਹਠ ਹਜ਼ਾਰ ਦੀ, ਅਠਾਰਾਂ ਕਿਲੋ ਦੁੱਧ ਅੱਜ ਕੰਡੇ ਤੇ ਜੋਖ ਕੇ ਲੈ ਜਾਓ।
ਭਲਾ ਨਹੀਂ ਆਪਦੀ ਚਾਰ ਡੰਗ ਚੋਲੇ, ਆਪਾਂ ਨੂੰ ਕੋਈ ਨਹੀਂ ਹੈ।
ਠੀਕ ਹੈ, ਬਾਈ ਕਹਿੰਦਾ ਆਪਾਂ ਨੂੰ ਕੋਈ ਚੱਕਰ ਨਹੀਂ, ਭਾਵੇਂ ਅਗਲਾ ਚਾਰ ਟਾਈਮ ਚੋਲੇ। ਜਦੋਂ ਪਸ਼ੂ ਥੱਲੇ ਦੁੱਧ ਹੈਗਾ, ਫੇਰ ਐਵੇਂ ਜੱਕਾਂ ਤੱਕਾ ਕਰਨ ਦੀ ਕੀ ਲੋੜ ਹੈ, ਜਦੋਂ ਮਾਲਕ ਕਹੀ ਜਾਂਦਾ ਚਾਰ ਦਿਨ ਝੋਲੇ ਸਾਡੇ ਵੱਲੋਂ ਤੇ ਚੋ ਕੇ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਇੱਕ ਇੱਧਰ ਵਹਿੜ ਆ ਝੋਟੀ ਆ, ਦੋ ਵਹਿੜਾਂ ਤੁਹਾਨੂੰ ਵਿਖਾਤੀਆਂ, ਇੱਕ ਇੱਧਰ ਤਾਜੀ ਸੂਈ ਸਵਾਈ ਝੋਟੀ, ਇੱਧਰ ਪੈਲਸ ਆ ਉਹਨਾਂ ਦਾ ਚੱਲੀ ਜਾਂਦਾ ਗੁਰ, ਤਾਂ ਖੜਕਾ ਜਿਹਾ ਹੋਈ ਜਾਂਦਾ। ਦੱਸੀਏ ਇਹਦੇ ਬਾਰੇ ਕਮਲ।
ਇਹ ਬਈ ਪਹਿਲਾ ਸੂਆ ਏ, ਪਰਸੋਂ ਸੂਈ ਆ ਤੇ ਅੱਠ ਕਿਲੋ ਬੌਲੀ ਹੁਣ ਤਿਆਰ ਆ ਇਹਦੇ ਥੱਲੇ।
ਹੂੰ ਪਰਸੋਂ ਦੀ ਸੂਈ ਥੱਲੇ
ਹਾਂਜੀ, ਉਹ ਮਗਰ ਬੱਚਾ ਉਹ ਨਾੜਗਾ ਨਾਲ ਆ ਕੱਟਾ ਮਗਰ।
ਆ, ਨਾੜੂਆ ਵੇਖ ਲਓ, ਤਾਜ਼ਾ ਲਈ ਆ। ਕਿੰਨਾ ਕੁ ਪਿਆ ਜੂ?
ਬਈ ਜੇ ਹਿਸਾਬ ਨਾਲ ਹੁਣ ਅੱਠ ਕਿਲੋ ਆ ਤੇ ਦਸ ਕਿਲੋ ਦੁੱਧ ਤਾਂ ਦੇਊਗੀ ਇਹ।
ਹਾਂ, ਅੱਠ ਕਿਲੋ ਅੱਜ ਤਿਆਰ ਹੈ, ਪਰਸੋਂ ਦੀ ਸੂਈ ਆ। ਚਾਰ ਕਿਲੋ ਸੁਬਾਹ ਬੌਲਾ, ਚਾਰ ਕਿਲੋ ਸ਼ਾਮ ਨੂੰ ਬੌਲਾ, ਅੱਠ ਕਿਲੋ ਇਸ ਟਾਈਮ ਚੋਣ ਵਾਲਾ ਬੌਲਾ ਤਿਆਰ ਹੈ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ, ਸਾਢੇ ਨੌ ਵੀਡੀਓ ਬਣਾ ਰਹੇ ਆ। ਸੁਬਾਹ ਦੀ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਤੁਸੀਂ ਵੇਖ ਸਕਦੇ ਆ ਅੱਜ ਰੱਬ ਨੇ ਦਿਨ ਲਾਇਆ, ਧੁੱਪ ਹਜੇ ਨਿਕਲਦੀ ਹੈ, ਵਧੀਆ ਦਿਨ ਲੱਗਾ।
ਬਾਕੀ ਆਵਾਂ ਝੋਟੀ ਦੀ ਥੋੜੀ ਸੰਭਾਈ ਨਹੀਂ ਹੋਈ, ਊਂ ਵੱਡੀ ਵੁੱਡੀ ਬਹੁਤ ਆ ਝੋਟੀ।
ਹਾਂ ਦੋਸਤੋ, ਸੋਹਣੀ ਆ, ਕੁੰਡਾ ਸਿੰਗ ਆ। ਉਦਾਂ ਬਾਈ ਕਹਿੰਦਾ ਅਗਲੇ ਨੇ ਬਾਹਲੀ ਸੇਵਾ ਨਹੀਂ ਕੀਤੀ, ਝੋਟੀ ਪਰ ਕੱਦ ਕਾਲੀ ਆ। ਦਸ ਕਿਲੋ ਦੁੱਧ ਪਿਆ ਜੂ। ਬਾਕੀ ਜਿਹੜੀ ਅੱਜ ਦੋਵਾਂ ਦਿਨਾਂ ਦੀ ਸੂਈ, ਪਰਸੋਂ ਦੀ ਸੂਈ ਬੌਲੀ ਚਵਾਈ ਜਾਂਦੀ ਅੱਠ ਕਿਲੋ, ਦਸ ਕਿਲੋ ਪਿਆ ਦੇਣਾ ਆਰਾਮ ਨਾਲ।
ਬਾਕੀ ਸੀਲ ਬਹੁਤ ਆ
ਸੀਲ ਬਹੁਤ ਆ ਬਾਈ ਕਹਿੰਦਾ। ਜਾਇਜ਼ ਜਿਹਾ ਮੁੱਲ ਕਮਲੇ ਦਾ
ਵਧੀਆ। ਇਹ ਸੱਤਰ ਦੀ ਦੇ ਦਾਂਗੇ।
ਸੱਤਰ ਦੀ। ਦੋਸਤੋ ਜਾਇਜ਼ ਜਿਹਾ ਹੀ ਮੁੱਲ ਆ ਝੋਟੀ ਦਾ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦੇ।
ਬਾਕੀ ਪਸਮਾ ਤੇ ਥਣ ਬਹੁਤ ਚੰਗਾ ਕੱਢਦੀ ਆ ਹੱਥੀ ਚਵਾਈ ਵਾਲਾ।
ਠੀਕ ਹੈ ਦੋਸਤੋ, ਪਸਮਾ ਚ ਥਣ ਬਾਈ ਦੱਸਦਾ ਪੂਰਾ ਚੰਗਾ ਕੱਢ ਜਾਂਦੀ ਆ। ਬਿਲਕੁਲ ਜਾਇਜ਼ ਜਿਹਾ ਮੁੱਲ ਸੱਤਰ ਹਜ਼ਾਰ, ਦਸ ਕਿਲੋ ਦੁੱਧ ਵਾਲੀ ਪਹਿਲਾ ਸੂਆ ਤਾਜੀ ਸੂਈ ਸਵਾਈ ਝੋਟੀ ਦਿੰਦਾ ਵੀ ਕੌਣ ਆ? ਐਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਝੋਟੀ ਦੇਣੀ ਵੀ ਕਿਹਨੇ ਆ।
ਬਾਕੀ ਆਵਾਂ ਬਈ ਤੋਕੜ ਗੱਭਣ ਵੀ ਪਚਵੰਜਾ ਛਪੰਜਾ ਹਜ਼ਾਰ ਦੀ ਵੇਚ ਜਾ।
ਹਾਂ, ਇਹ ਵੀ ਗੱਲ ਸਹੀ ਆ। ਸੂਆ ਦੁੱਧ ਪੀ ਕੇ ਜੇ ਕੋਈ ਭੈਣ ਭਰਾ ਤੋਕੜ ਗੱਭਣ ਵੀ ਸੇਲ ਕਰਦਾ ਤਾਂ ਵੀ ਪਚਵੰਜਾ ਸਤਵੰਜਾ ਹਜ਼ਾਰ ਦੀ ਆਰਾਮ ਨਾਲ ਵਿਕ ਜਾਣਾ, ਕਿਉਂਕਿ ਪੰਤਾਲੀ ਪੰਜਾਹ ਹਜ਼ਾਰ ਦੀ ਤਾਂ ਕੱਟਿਆਂ ਵਾਲਿਆਂ ਨੂੰ ਮੱਝਾਂ ਝੋਟੀਆਂ ਵਿਕੀ ਜਾਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ, ਤਿੰਨੇ ਤਾਜ਼ੇ ਸੂਏ ਸਵਾਈ। ਜੇ ਕੋਈ ਵੱਧ ਦੁੱਧ ਵਾਲੀ ਵਹਿੜ ਲੈਣ ਦਾ ਚਾਹਵਾਨ ਤਾਂ ਅਗਲਾ ਇੱਕ ਨੰਬਰ ਲੈ ਲੇ। ਸਤਾਈ ਅਠਾਈ ਲੀਟਰ ਦੁੱਧ ਦੀ ਗਾਰੰਟੀ ਦਿੱਤੀ ਹੈ ਪਿਛਲੇ ਪਰਿਵਾਰ ਨੇ, ਪਰ ਤੇਈ ਚੌਵੀ ਕਿਲੋ ਦੁੱਧ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੈ, ਮੇਰੇ ਨਾਲ ਕੋਈ ਸੌਦਾ ਕਰ ਲਿਆ, ਅੱਜ ਤੋਂ ਪੰਜਾਂ ਛੇਆਂ ਦਿਨਾਂ ਨੂੰ ਦੁੱਧ ਕੰਡੇ ਤੇ ਜੋਖ ਕੇ ਦੇ ਦੂੰਗਾ। ਮੁੱਲ ਸਤੱਤਰ ਹਜ਼ਾਰ, ਭਾਵੇਂ ਨੱਬੇ ਹਜ਼ਾਰ ਮੁੱਲ ਕਰਾ ਲਓ, ਸਤੱਤਰ ਚੋਂ ਮਾਨਤਾਨ ਹੋ ਜੂ। ਦੋ ਨੰਬਰ ਦਾ ਸਤਾਹਠ ਤੇ ਹੋ ਜੂ, ਅਠਾਰਾਂ ਕਿਲੋ ਦੁੱਧ ਦਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।